ਮੈਂ ਬਹੁਤ ਜ਼ਿਆਦਾ ਖੁਸ਼ ਮਹਿਸੂਸ ਕਰ ਰਹੀ ਹਾਂ। ਮੈਂ ਜਿਵੇਂ ਸੱਤਵੇਂ ਅਸਮਾਨ 'ਤੇ ਇਸ ਟਾਈਮ 'ਤੇ ਇੱਦਾਂ ਆ ਮੇਰੇ ਨਾਲ ਤਾਂ।
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰਾ ਸੁਪਨਾ ਸੱਚ ਹੋਇਆ, ਜਿਸ ਲਈ ਮੈਂ ਪੂਰਾ ਸਾਲ ਮਿਹਨਤ ਕੀਤੀ ਸੀ।
ਜਿਹੜੇ ਉਹਨੇ ਅ, ਸਾਲ ਪਹਿਲਾਂ ਸੁਪਨਾ ਦੇਖਿਆ ਸੀ ਤੇ ਚਲੋ ਪ੍ਰਮਾਤਮਾ ਦੀ ਮਿਹਰ ਨਾਲ ਉਹ ਸੱਚ ਹੋ ਗਿਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
Guneet Kaur.
ਅ, ਤੁਸੀਂ ਟੈਂਥ ਦੇ ਵਿੱਚੋਂ ਦੀ ਟੌਪ ਕੀਤਾ ਹੈ, ਸਭ ਤੋਂ ਪਹਿਲਾਂ ਉਹਦੇ ਲਈ ਮੁਬਾਰਕਬਾਦ। ਤੇ ਇਸ Top ਦਾ ਜਿਹੜਾ ਸਿਹਰਾ ਆ, ਉਹ ਤੁਸੀਂ ਕਿਸ ਦੇ ਸਿਰ ਸਜਾ ਰਹੇ ਹੋ?
Thank you. ਆਪਣੀ ਫੈਮਿਲੀ।
ਫੈਮਿਲੀ ਦੇ?
ਹਾਂਜੀ।
ਤੇ ਅ, ਕਿਵੇਂ ਤੁਹਾਨੂੰ ਲੱਗ ਰਿਹਾ ਇਸ ਵਕਤ ਅ, ਕਿ ਤੁਸੀਂ ਟੈਂਥ ਦੇ ਵਿੱਚ ਟੌਪ ਕੀਤਾ, ਡਿਸਟ੍ਰਿਕਟ ਤੋਂ ਸੈਕਿੰਡ ਨੰਬਰ ਤੇ ਹੋ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰਾ ਸੁਪਨਾ ਸੱਚ ਹੋਇਆ, ਜਿਸ ਲਈ ਮੈਂ ਪੂਰਾ ਸਾਲ ਮਿਹਨਤ ਕੀਤੀ ਸੀ।
ਫੈਮਿਲੀ ਦੇ ਵੱਲੋਂ ਕਿਹੋ ਜਿਹਾ ਸਪੋਰਟ ਰਿਹਾ ਤੁਹਾਨੂੰ?
ਪੂਰਾ ਸਪੋਰਟ ਰਿਹਾ, ਹਰ ਵਕਤ ਸਪੋਰਟ ਰਿਹਾ।
ਤੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਫਿਊਚਰ ਜਿਹੜਾ ਤੁਸੀਂ ਕਿਵੇਂ ਦਾ ਦੇਖਦੇ ਹੋ?
ਮੈਂ ਆਪਣਾ ਫਿਊਚਰ ਇੱਕ ਕੀਰਤਨੀਏ ਦੇ ਵਾਂਗੂ ਦੇਖਦੀ ਹਾਂ, ਐਜ਼ ਅ ਕੀਰਤਨੀਆ।
ਹੂੰ। ਕੀਰਤਨ ਕਰਨ ਦਾ ਸ਼ੌਂਕ ਹੈ ਜੀ ਤੁਹਾਨੂੰ?
ਹਾਂਜੀ।
ਤੇ ਅ, ਇੱਥੇ ਜਾਣਾ ਚਾਹੁੰਦੀ, ਫੈਮਿਲੀ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ?
ਸਾਰੇ ਬਹੁਤ ਖੁਸ਼ ਨੇ ਐਂਡ ਸਾਰੇ ਮਤਲਬ ਜਿਹੜੇ ਫੋਨ ਆ ਰਹੇ ਆ ਸਾਰਿਆਂ ਵੱਲੋਂ ਅਤੇ ਸਾਰਿਆਂ ਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ।
ਤੇ ਗੁਨੀਤ, ਕਿੰਨਾ ਕੁ ਸਮਾਂ ਤੁਸੀਂ ਆਪਣੀ ਪੜ੍ਹਾਈ ਨੂੰ ਦਿੰਦੇ ਸੀਗੇ?
ਜਿੰਨਾ ਸਮਾਂ ਮੈਂ ਦੇ ਸਕਦੀ ਸੀ ਉਨਾ ਦਿੱਤਾ। ਫਸਟ ਪ੍ਰਾਇਓਰਟੀ ਆਪਣੀ ਪੜ੍ਹਾਈ ਨੂੰ ਦਿੱਤੀ।
ਟੋਟਲ ਮਾਰਕਸ ਕਿੰਨੇ ਨੇ ਤੁਹਾਡੇ?
Four ninety eight out of five hundred.
ਨੜਿੰਨਵੇਂ ਪੁਆਇੰਟ ਛੇ ਪਰਸੈਂਟ ਨਾ?
ਹਾਂਜੀ।
ਠੀਕ ਹੈ ਜੀ। ਤੇ ਅ, ਜਿਹੜੇ ਤੁਹਾਨੂੰ ਦੇਖ ਰਹੇ ਨੇ ਇਸ ਵਕਤ ਹੋਰ ਸਟੂਡੈਂਟਸ, ਉਹਨਾਂ ਲਈ ਕੋਈ ਖਾਸ ਸੁਨੇਹਾ?
ਕਿ ਜੋ ਵੀ ਤੁਹਾਡਾ ਟਾਰਗੇਟ ਆ, ਉਹਨੂੰ ਬਸ ਉਹਨੂੰ ਯਾਦ ਰੱਖੋ ਅਤੇ ਮਿਹਨਤ ਕਰੀ ਜਾਓ, ਬਾਕੀ ਰੱਬ 'ਤੇ ਛੱਡ ਦਿਓ।
ਠੀਕ ਹੈ ਜੀ, thank you. ਕੀ ਨਾਮ ਹੈ ਜੀ?
ਮੇਰਾ ਨਾਮ ਜਸਵੀਰ ਕੌਰ ਹੈ।
ਬੇਟੀ ਗੁਨੀਤ ਦੇ ਵੱਲੋਂ ਟੌਪ ਕੀਤਾ ਗਿਆ ਹੈ, ਸਭ ਤੋਂ ਪਹਿਲਾਂ ਮੁਬਾਰਕਬਾਦ। ਤੇ ਕਿਵੇਂ ਫੀਲ ਕਰ ਰਹੇ ਹੋ ਇਸ ਵਕਤ?
ਮੈਂ ਬਹੁਤ ਜ਼ਿਆਦਾ ਖੁਸ਼ ਮਹਿਸੂਸ ਕਰ ਰਹੀ ਹਾਂ। ਮੈਂ ਜਿਵੇਂ ਸੱਤਵੇਂ ਅਸਮਾਨ 'ਤੇ ਇਸ ਟਾਈਮ 'ਤੇ ਇੱਦਾਂ ਆ ਮੇਰੇ ਨਾਲ ਤਾਂ, ਮੇਰਾ ਜਿਵੇਂ ਡ੍ਰੀਮ ਕਮ ਟਰੂ ਹੋਇਆ ਹੈ।
ਹੂੰ। ਹੂੰ ਤੇ ਅ, ਬੇਟੀ ਦੇ ਅ, ਇਸ ਟੌਪ ਕਰਨ ਦੇ ਪਿੱਛੇ ਤੁਹਾਡੀ ਮਿਹਨਤ ਜਿਹੜੀ ਉਹ ਕਿੱਦਾਂ ਦੀ ਰਹੀ ਹੈ?
ਸਪੋਰਟ ਹੀ ਕੀਤਾ ਆ, ਮਿਹਨਤ ਇਹਨੇ ਖੁਦ ਕੀਤੀ ਆ। ਇਹਨੂੰ ਕੰਟੀਨਿਊਸ ਸਪੋਰਟ ਮੈਂ ਦਿੱਤਾ ਹਮੇਸ਼ਾ, ਬਸ ਇਹਨੂੰ ਆਪਣਾ ਟਾਰਗੇਟ ਦਿਖਾਉਂਦੀ ਰਹੀ ਸੀ ਕਿ ਤੇਰਾ ਟਾਰਗੇਟ ਇਹੀ ਆ, ਤੂੰ ਇਹਨੂੰ ਮੇਨ ਰੱਖ ਕੇ ਅਤੇ ਬਸ ਆਪਣੀ ਮਿਹਨਤ ਕਰੀ ਜਾ ਬਸ।
ਹੂੰ। ਅ, ਅੱਛਾ, ਗੁਨੀਤ ਦੇ ਵੱਲੋਂ ਅ, ਕੁਝ ਸਬਜੈਕਟਸ ਨੂੰ ਚੈਲੰਜ ਵੀ ਮੰਨਿਆ ਗਿਆ ਸੀ, ਤਾਂ ਤੁਹਾਡੇ ਨਾਲ ਜ਼ਿਕਰ ਹੁੰਦਾ ਸੀ ਗੁਨੀਤ ਦੇ ਵੱਲੋਂ ਕਿ ਵੀ ਮੇਰੇ ਸਬਜੈਕਟ ਜਿਹੜੇ ਟਫ ਨੇ, ਜਾਂ ਫਿਰ ਕਿਵੇਂ ਤੁਸੀਂ ਹੈਲਪ ਆਊਟ ਕਰਦੇ ਸੀਗੇ ਕਿ ਉਹਨਾਂ ਨੂੰ ਥੋੜਾ ਆਸਾਨ ਬਣਾਉਣ ਦੇ ਲਈ?
ਹੂੰ। ਹੂੰ। ਹਾਂਜੀ, ਇਹਨੂੰ ਸ਼ੁਰੂ ਤੋਂ ਮੈਥਮੈਟਿਕਸ ਤੋਂ ਡਰ ਲੱਗਦਾ ਸੀਗਾ, ਜਦ ਕਿ ਮੇਰਾ ਖੁਦ ਦਾ ਸਬਜੈਕਟ ਸੀ ਮੈਥਮੈਟਿਕਸ, ਅਤੇ ਮੈਂ ਇਹਨੂੰ ਨਾਈਨਥ ਤੱਕ ਮੈਂ ਹੀ ਪੜ੍ਹਾਇਆ ਸੀਗਾ। ਹੁਣ ਮੈਂ ਇਹਨੂੰ ਟੈਂਨਥ ਵਿੱਚ ਕੋਚਿੰਗ ਲੈ ਕੇ ਦਿੱਤੀ ਸੀਗੀ ਅਤੇ ਮੈਂ ਇਹਨੇ ਮਤਲਬ ਕਾਫੀ ਹਾਰਡ ਵਰਕ ਕੀਤਾ ਉਹਦੇ ਲਈ ਅਤੇ ਇਹਨੇ ਪਰਫੈਕਟ ਹੰਡਰਡ ਸਕੋਰ ਕੀਤੇ ਮੈਥਸ ਦੇ ਵਿੱਚ। ਮੈਥ ਸਟੈਂਡਰਡ ਲਿਆ ਸੀਗਾ, ਪਰਫੈਕਟ ਹੰਡਰਡ ਸਕੋਰ ਕੀਤੇ ਉਹਦੇ ਵਿੱਚ।
ਅੱਛਾ, ਬੜੇ ਸਾਰੇ ਮਾਪੇ ਤੁਹਾਨੂੰ ਦੇਖ ਰਹੇ ਨੇ ਇਸ ਵਕਤ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਸ ਇਹੀ ਹੈ ਕਿ ਆਪਣੇ ਬੱਚਿਆਂ ਦਾ ਮਤਲਬ ਧਿਆਨ ਰੱਖੋ, ਸਪੋਰਟ ਕਰੋ ਉਹਨਾਂ ਨੂੰ, ਉਹਨਾਂ ਨੂੰ ਉਹਨਾਂ ਦੇ ਸੁਪਨੇ ਪੂਰੇ ਕਰਨ ਦਿਓ।
ਜੀ, thank you. ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਬੇਟੀ ਗੁਨੀਤ ਦੇ ਵੱਲੋਂ ਟੌਪ ਕੀਤਾ ਗਿਆ, ਸਭ ਤੋਂ ਪਹਿਲਾਂ ਉਹਦੇ ਲਈ ਮੁਬਾਰਕਬਾਦ। ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਧੰਨਵਾਦ ਜੀ, ਬਹੁਤ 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 ਅੱਛਾ ਲੱਗ ਰਿਹਾ ਜੀ। ਜਿਹੜੇ ਉਹਨੇ ਅ, ਸਾਲ ਪਹਿਲਾਂ ਸੁਪਨਾ ਦੇਖਿਆ ਸੀ ਤੇ ਚਲੋ ਪ੍ਰਮਾਤਮਾ ਦੀ ਮਿਹਰ ਨਾਲ ਉਹ ਸੱਚ ਹੋ ਗਿਆ।
ਹੂੰ ਤੇ ਅ, ਕਿੰਨਾ ਕੁ ਸਮਾਂ ਜਿਹੜਾ ਹੈ ਬੇਟੀ ਤੁਹਾਡੀ ਪੜ੍ਹਾਈ ਨੂੰ ਦਿੰਦੀ ਸੀ ਔਰ ਇਹ ਟੌਪ ਜਿਹੜਾ ਬੇਟੀ ਦੇ ਵੱਲੋਂ ਕੀਤਾ ਗਿਆ, ਪਰਿਵਾਰ ਦੀ ਮਿਹਨਤ ਕਿੱਦਾਂ ਦੀ ਰਹੀ ਹੈ?
ਅ, ਸਾਰੇ ਪਰਿਵਾਰ ਨੇ ਰਲ ਕੇ ਜੀ ਸਪੋਰਟ ਕੀਤੀ ਇਹਦੀ। ਅ, ਇਹਦਾ ਕੰਮ ਸੀ ਸਿਰਫ ਪੜ੍ਹਨਾ, ਬਾਕੀ ਜੋ ਜਿਹੜੀਆਂ ਸਰਵਿਸਿਜ਼ ਸੀ ਉਹਨੂੰ ਬੈਠੀ ਨੂੰ ਹੀ ਮਿਲਦੀਆਂ ਸੀਗੀਆਂ, ਚਾਹੇ ਪਾਣੀ ਪੀਣਾ, ਚਾਹੇ ਕੋਈ ਖਾਣਾ ਖਾਣਾ, ਤੇ ਉਹ ਸਾਰਾ ਕੁਝ ਇਹਦੇ ਤੱਕ ਪਹੁੰਚਦਾ ਹੁੰਦਾ ਸੀ। ਬਸ ਇਹਦੀ ਡਿਊਟੀ ਸੀ ਵੀ ਤੂੰ ਪੜ੍ਹਨਾ ਆ।
ਹੂੰ ਅੱਛਾ, ਇਹ ਇਹ ਦੱਸੋ ਕਿ ਬੇਟੀ ਦਾ ਅੱਗੇ ਸੁਪਨਾ ਹੈ, ਉਹ ਕਹਿ ਰਹੀ ਹੈ ਕਿ ਮੈਂ ਆਪਣਾ ਫਿਊਚਰ ਐਜ਼ ਅ ਕੀਰਤਨੀਆ ਵੀ ਦੇਖਦੀ ਹਾਂ, ਮੈਂ ਕੀਰਤਨ ਕਰਨਾ ਚਾਹੁੰਦੀ ਹਾਂ। ਹੋਰ ਇਹ ਤੋਂ ਇਲਾਵਾ ਪ੍ਰੋਫੈਸ਼ਨਲ ਲਾਈਫ ਜਿਹੜੀ ਹੈ, ਕਿਸ ਤਰੀਕੇ ਦੀ ਤੁਸੀਂ ਦੇਖਦੇ ਹੋ ਆਪਣੀ ਬੇਟੀ ਦੀ?
ਜੀ। ਅ, ਜੀ ਪੜ੍ਹਾਈ ਤੇ ਕਰੇਗੀ ਵਧੀਆ, ਪਰ ਜੋ ਨਾਲ ਨਾਲ ਜਿਹੜੇ ਇਹਦੇ ਸ਼ੌਂਕ ਆ ਉਹ ਵੀ ਜਾਰੀ ਰਹਿਣਗੇ।
ਹੂੰ
ਜੇ ਉਹ ਸਿੱਖਦੀ ਆ ਜਿਹੜੀ ਚੀਜ਼, ਚਾਹੇ ਕੀਰਤਨ ਸਿੱਖਦੀ ਆ ਜਾਂ ਹੋਰ ਵੀ ਇਹਦਾ ਸ਼ੌਂਕ ਹੈ, ਉਹ ਨਾਲ ਨਾਲ ਸਿੱਖਦੀ ਰਹੇਗੀ ਜਿਹੜੀ, ਤੇ ਨਾਲ ਜਿਹੜੀ ਮੇਨ ਜਿਹੜੀ ਸਟੱਡੀ ਆ, ਬੇਸਿਕ ਜਿਹੜੀ ਸਟੱਡੀ ਆ ਚੱਲਦੀ, ਉਹ ਨਾਲ ਚੱਲਦੀ ਰਹੇਗੀ, ਜਿਸ ਤਰ੍ਹਾਂ ਇਹਦੀ ਅੱਗੋਂ ਦੀ ਅ, ਰੁਚੀ ਹੋਏਗੀ ਜਿਸ ਸਬਜੈਕਟ ਦੇ ਵਿੱਚ।
ਹੂੰ ਗਗਨ ਜੀ, ਬਹੁਤ ਸਾਰੇ ਮਾਪਿਓ ਇਸ ਵਕਤ ਤੁਹਾਨੂੰ ਦੇਖ ਰਹੇ ਨੇ, ਖਾਸ ਤੌਰ ਤੇ ਕੀ ਸੁਨੇਹਾ ਉਹਨਾਂ ਨੂੰ?
ਅ, ਸਾਰੇ ਅ, ਜਿਹੜੇ ਮਾਤਾ ਪਿਤਾ ਦੇਖ ਰਹੇ ਨੇ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ, ਕਹਿਣਾ ਚਾਹੂੰਗਾ ਵੀ ਬੱਚਿਆਂ ਨੂੰ ਕਹੋ ਵੀ ਤੁਸੀਂ ਬੱ- ਸੁਪਨੇ ਦੇਖੋ, ਪਰਮਾਤਮਾ ਆਪੇ, ਮਿਹਨਤ ਜੇ ਤੁਸੀਂ ਕਰੋਗੇ, ਪਰਮਾਤਮਾ ਸੁਪਨਿਆਂ ਨੂੰ ਜ਼ਰੂਰ ਇੱਕ ਨਾ ਇੱਕ ਦਿਨ ਸੱਚ ਕਰੇਗਾ।
ਠੀਕ ਹੈ ਜੀ।